ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ 54,422 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ, ਹੋਰ ਪੜ੍ਹੋ। ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ PCS ਦੇ ਵੀ ਨਿਕਲਣਗੇ ਕੱਲ੍ਹ ਨੂੰ, UPSC ਦੇ ਸੈਂਟਰ ਖੋਲ੍ਹ ਰਹੇ ਆ, IAS ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ IAS ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਫਰੀਦਕੋਟ ਵਿੱਚ ਬੀਤੇ ਦਿਨੀ ਇੱਕ ਤੋਂ ਬਾਅਦ ਇੱਕ ਹੋਏ ਤਿੰਨ ਕਤਲਾਂ ਨੂੰ ਪੁਲਿਸ ਨੇ ਸੁਲਝਾ ਲਿਆ ਹੈ। ਇਸ ਮਾਮਲੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਪੁਲਿਸ ਵੱਲੋਂ ਦੋਸ਼ੀਆਂ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਦੱਸ ਦਈਏ ਕਿ SP investigation Sandeep Kumar, DSP Tarlochan Singh, DSP Jatinder Singh ਅਤੇ DSP Arun ਮੁੰਡਨ ਦੀ ਟੀਮ ਨੇ ਇਹਨਾਂ ਕਤਲਾਂ ਦੀ ਗੁੱਥੀ ਨੂੰ ਕੁਝ ਸਮੇਂ ਵਿੱਚ ਹੀ ਸੁਲਝਾ ਕੇ ਵੱਡੀ ਮਿਸਾਲ ਕਾਇਮ ਕੀਤੀ। ਇਸ ਦੇ ਸਬੰਧ ਵਿੱਚ SSP doctor Pragya Jain ਵੱਲੋਂ ਵੱਡੇ ਖੁਲਾਸੇ ਕੀਤੇ ਗਏ। ਉਹਨਾਂ ਦੱਸਿਆ ਕਿ ਕਤਲ ਦੀ ਪਹਿਲੀ ਵਾਰਦਾਤ ਸੰਧਵਾਂ ਦੀ ਹੈ, ਜਿੱਥੇ 6-7 ਜੁਲਾਈ ਦੀ ਰਾਤ ਨੂੰ ਜਗਮੋਹਨ ਸਿੰਘ ਨਾਮਕ ਵਿਅਕਤੀ ਦੀ ਕੁੱਟਮਾਰ ਕਰਕੇ ਹੱਤਿਆ ਕਰ ਦਿੱਤੀ ਗਈ ਸੀ। ਇਸ ਮਾਮਲੇ ਦੀ ਗੁੱਥੀ ਨੂੰ ਸੁਲਝਾਉਂਦਿਆਂ ਪੁਲਿਸ ਵੱਲੋਂ ਨਾਨਕਸਰ ਬਸਤੀ ਸੰਧਵਾਂ ਦੇ ਦੋਸ਼ੀ ਚੰਦ ਸਿੰਘ, ਹਰਬੰਸ ਕੌਰ ਅਤੇ ਇੱਕ ਨਾਬਾਲਗ ਨੂੰ ਗ੍ਰਿਫਤਾਰ ਕੀਤਾ। ਉਹਨਾਂ ਦੱਸਿਆ ਕਿ ਇਸ ਕਤਲ ਦੀ ਵਜ੍ਹਾ ਰੰਜਿਸ਼ ਸਾਹਮਣੇ ਆਈ ਹੈ। ਦੂਜਾ ਕਤਲ ਪਿੰਡ ਕੰਮੇਆਣਾ ਵਿਖੇ 8 ਜੁਲਾਈ ਨੂੰ ਹੋਇਆ ਸੀ, ਜਿਸ ਵਿੱਚ ਦੋਸ਼ੀ ਰਵਿੰਦਰ ਕੁਮਾਰ ਉਰਫ ਸੁੱਖਾ ਵਾਸੀ ਸ੍ਰੀ ਮੁਕਤਸਰ ਸਾਹਿਬ, ਤੇਜ ਸਿੰਘ ਵਾਸੀ ਪਿੰਡ ਕੰਮੇਆਣਾ ਤੇ ਮਨਜੀਤ ਕੌਰ ਵਾਸੀ ਪਿੰਡ ਕੰਮੇਆਣਾ ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਕੋਲੋਂ ਇੱਕ ਦੇਸੀ ਪਿਸਤੌਲ ਅਤੇ ਜ਼ਿੰਦਾ ਰੌਂਦ ਵੀ ਬਰਾਮਦ ਕੀਤੇ ਗਏ। ਇਸ ਕਤਲ ਦੀ ਵਜ੍ਹਾ ਨਜਾਇਜ਼ ਸਬੰਧ ਦੱਸੇ ਗਏ। ਇਸ ਦੌਰਾਨ ਮਨਪ੍ਰੀਤ ਕੌਰ ਵੱਲੋਂ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਰਵਿੰਦਰ ਕੁਮਾਰ ਅਤੇ ਆਪਣੇ ਪਿਤਾ ਤੇਜ ਸਿੰਘ ਨਾਲ ਮਿਲ ਕੇ ਇੰਦਰਜੀਤ ਸਿੰਘ ਦੇ ਕਤਲ ਦੀ ਸਾਜ਼ਿਸ਼ ਬਣਾਈ ਅਤੇ ਨਜਾਇਜ਼ ਪਿਸਤੌਲ ਦੇ ਨਾਲ ਇੰਦਰਜੀਤ ਸਿੰਘ ਦੀ ਹੱਤਿਆ ਕਰ ਦਿੱਤੀ। ਇਸੇ ਤਰ੍ਹਾਂ ਤੀਜਾ ਕਤਲ ਰਜਨੀ ਉਰਫ ਰਾਜਵੀਰ ਕੌਰ ਦਾ ਹੋਇਆ ਸੀ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਮ੍ਰਿਤਕ ਰਜਨੀ ਦੇ ਪਿਤਾ ਗੁਰਬਖਸ਼ ਸਿੰਘ ਦੇ ਬਿਆਨਾਂ ਉੱਤੇ ਮੁਕੱਦਮਾ ਦਰਜ ਕੀਤਾ ਸੀ।
ਜਿਸ ਤੋਂ ਬਾਅਦ ਪੁਲਿਸ ਟੀਮਾਂ ਵੱਲੋਂ ਮ੍ਰਿਤਕ ਦੇ ਪਤੀ ਰਛਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਦੋਸ਼ੀ ਵੱਲੋਂ ਹੱਤਿਆ ਕਰਨ ਲਈ ਵਰਤਿਆ ਕਹੀ ਦਾ ਦਸਤਾ ਵੀ ਬਰਾਮਦ ਕੀਤਾ ਗਿਆ। ਇਸ ਕਤਲ ਦੀ ਵਜ੍ਹਾ ਵੀ ਰੰਜਿਸ਼ ਦੱਸੀ ਗਈ। ਦੋਸ਼ੀ ਰਛਪਾਲ ਸਿੰਘ ਅਕਸਰ ਆਪਣੀ ਪਤਨੀ ਦੀ ਕੁੱਟਮਾਰ ਕਰਦਾ ਸੀ, ਜਿਸ ਕਰਕੇ ਉਹ 6 ਮਹੀਨਿਆਂ ਤੋਂ ਉਸ ਤੋਂ ਵੱਖ ਰਹਿ ਰਹੀ ਸੀ। ਜਦੋਂ ਰਾਜਵੀਰ ਕੌਰ 8 ਜੁਲਾਈ ਨੂੰ ਆਪਣੇ ਬੱਚਿਆਂ ਨੂੰ ਮਿਲਣ ਗਈ ਤਾਂ ਦੋਸ਼ੀ ਰਛਪਾਲ ਸਿੰਘ ਨੇ ਉਸ ਦਾ ਕਤਲ ਕਰ ਦਿੱਤਾ ਸੀ। SSP doctor Pragya Jain ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਫਰੀਦਕੋਟ ਪੁਲਿਸ ਦੀ ਜਿਹੜੀ ਟੀਮ ਹੈ, ਉਹਦੇ ਵੱਲੋਂ ਇੱਕ ਬਹੁਤ ਹੀ ਸੂਝਵਾਨ ਤਰੀਕੇ ਨਾਲ ਕੰਮ ਕਰਦੇ ਹੋਏ ਪਿਛਲੇ 4 ਦਿਨਾਂ 'ਚ ਫਰੀਦਕੋਟ ਜ਼ਿਲ੍ਹੇ ਦੇ ਵੱਖ-ਵੱਖ ਏਰੀਆਜ਼ 'ਚ ਤਿੰਨ ਮਰਡਰ ਦੀ ਵਾਰਦਾਤਾਂ ਹੋਈਆਂ ਸੀਗੀਆਂ, ਜਿਹ 'ਚ ਇੱਕ ਵਾਰਦਾਤ ਸਿਟੀ ਕੋਟਕਪੂਰਾ ਸੰਧਵਾ ਪਿੰਡ 'ਚ ਹੋਈ ਸੀ, ਦੂਜੀ ਜਿਹੜੀ ਵਾਰਦਾਤ ਹੈ ਉਹ ਕਮਿਆਣਾ ਪਿੰਡ 'ਚ, ਤਾਂ ਤੀਜੀ ਕੱਲ੍ਹ ਨਾਨਕਸਰ ਬਸਤੀ 'ਚ ਹੋਈ ਸੀ। ਉਹ ਤਿੰਨੋਂ ਹੀ ਜਿਹੜੇ ਕੇਸਿਸ ਸੀਗੇ, ਇਨੀਸ਼ੀਅਲੀ ਬਲਾਈਂਡ ਮਰਡਰ ਕੇਸਿਸ ਸੀ ਔਰ ਫਰੀਦਕੋਟ ਪੁਲਿਸ ਦੀ team led by SPD and DSP Faridkot, DSP Kotkapura, DSP D ਔਰ SHO ਸਦਰ ਫਰੀਦਕੋਟ, SHO city Kotkapura ਔਰ ਉਹਨਾਂ ਦੀ ਔਰ SHO city 2 Kotkapura, incharge CIA, ਇਹਨਾਂ ਦੀ ਸਾਰੀ ਟੀਮਾਂ ਨੇ ਬਹੁਤ ਹੀ ਸਮਝਦਾਰੀ ਨਾਲ ਕੰਮ ਕਰਦੇ ਹੋਏ ਇਹ ਸਾਰੇ ਹੀ ਬਲਾਈਂਡ ਮਰਡਰ ਕੇਸਿਸ ਨਾ ਹੀ ਸਿਰਫ ਟਰੇਸ ਕੀਤੇ, ਬਲਕਿ ਸਾਰੇ ਹੀ ਦੋਸ਼ੀਆਂ ਨੂੰ ਇਨ ਰਿਕਾਰਡ ਟਾਈਮ ਅਰੈਸਟ ਵੀ ਕੀਤਾ। ਤੇ ਉਹਦੇ ਰਿਗਾਰਡਿੰਗ ਹੀ ਅੱਜ ਅਸੀਂ ਤੁਹਾਨੂੰ ਇਹ ਜਾਣਕਾਰੀ ਦੇਣ ਵਾਸਤੇ ਇੱਥੇ ਇਕੱਠੇ ਹੋਏ ਨੇ। ਨੂੰ ਰਜਿਸਟਰ ਹੋਇਆ ਪਿੰਡ ਸੰਧਵਾ ਵਿਖੇ, ਜਿੱਥੇ ਜਗਮੋਹਨ ਸਿੰਘ ਦੀ ਡੈੱਡ ਬਾਡੀ ਜਿਹੜੇ ਖੇਤ ਹੈ ਉਹਦੇ ਚੋਂ ਮਿਲੀ ਸੀ। ਤਾਂ ਜਦੋਂ ਸਾਡੀਆਂ ਟੀਮਾਂ ਉੱਥੇ ਪਹੁੰਚੀ ਤਾਂ ਉਹਦੀ ਜਿਹੜਾ ਵਿਕਟਿਮ ਸੀ, ਉਹਦੀ ਆਈਡੈਂਟੀਫਿਕੇਸ਼ਨ ਹੋਈ, ਉਹਦੀ ਫੈਮਿਲੀ ਨੂੰ ਕੰਟੈਕਟ ਕੀਤਾ ਗਿਆ। ਤਾਂ ਉਸ ਤੋਂ ਬਾਅਦ ਜਦੋਂ ਉਹਦੀ ਇੰਜਰੀ ਵੂੰਡ ਦੇਖਾ ਗਿਆ ਤੇ ਇਹ ਪਤਾ ਚੱਲਿਆ ਕਿ ਇਹ ਮਰਡਰ ਕੇਸ ਹੈ, ਇਹ ਨਾਰਮਲ ਇੰਜਰੀ ਨਹੀਂ ਹੈ। ਉਸੇ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਉਹਦੀ ਫੈਮਿਲੀ ਦੇ ਸਟੇਟਮੈਂਟਸ ਲਿਖੇ ਗਏ ਔਰ ਸਾਰੇ ਜਿਹੜੇ ਸ਼ੱਕੀ ਦੋਸ਼ੀ ਸੀ ਉਹਨਾਂ ਨੂੰ ਰਾਊਂਡ ਅਪ ਕੀਤਾ ਗਿਆ ਔਰ ਸ਼ਾਮ ਤੱਕ ਸਾਡੀ CIA ਦੀ ਟੀਮਸ ਔਰ ਸਾਡੇ ਥਾਣੇ ਦੀ ਟੀਮਾਂ ਨੇ ਬਹੁਤ ਤਵਰਿਤ ਕਾਰਵਾਈ ਕਰਦੇ ਹੋਏ ਦੋਸ਼ੀ ਚੰਦ ਸਿੰਘ, ਹਰਬੰਸ ਕੌਰ ਔਰ ਇੱਕ ਨਾਬਾਲਿਗ ਵਿਅਕਤੀ ਹੈ, ਉਹਨੂੰ ਅਰੈਸਟ ਕਰ ਲਿਆ ਗਿਆ। ਇਹ 'ਚ FIR number 118 ਮਿਤੀ 7 ਜੁਲਾਈ ਰਜਿਸਟਰ ਹੋਈ ਥਾਣਾ ਸਦਰ ਕੋਟਕਪੂਰਾ under sections 103 subsection 1, 126 subsection 2, 61 subsection 2 and 3 subsection 5 BNS 'ਚ। ਇਹਦੇ 'ਚ ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਵਿਕਟਿਮ ਸੀ ਉਹਦੇ ਕੁਝ ਇਲਿਸਿਟ ਰਿਲੇਸ਼ਨਸ ਸੀ ਔਰ ਉਹਦੀ ਤਹਿਤ ਹੀ ਇਹ ਜਦੋਂ ਉੱਥੇ ਪਹੁੰਚਾ ਉਸ ਪਿੰਡ 'ਚ ਤਾਂ ਫਿਰ ਇਨ ਦੋਸ਼ੀਆਂ ਵੱਲੋਂ ਉਹਦੀ ਮਾਰਕੁੱਟ ਕੀਤੀ ਗਈ, ਜਿਸ 'ਤੇ ਫਿਰ ਬਹੁਤ ਜ਼ਿਆਦਾ ਬਲੀਡਿੰਗ ਹੋਣ ਕਰਕੇ ਉਹਦੀ ਉੱਥੇ ਡੈਥ ਹੋ ਗਈ। ਤਾਂ ਸਾਡੀ ਟੀਮਾਂ ਨੇ ਇਹ 'ਚ ਦੋਸ਼ੀਆਂ ਇਹਨੂੰ ਟਰੇਸ ਵੀ ਕੀਤਾ ਤੇ ਦੋਸ਼ੀਆਂ ਨੂੰ ਵੀ ਟਾਈਮਲੀ ਅਰੈਸਟ ਕੀਤਾ। ਜਿਹੜਾ ਸੈਕੰਡ ਮਰਡਰ ਕੇਸ ਸੀ, ਉਹ ਪਿੰਡ ਕਮਿਆਣਾ ਦਾ ਹੈ, ਜਿਹਦੇ 'ਚ 8 ਜੁਲਾਈ ਨੂੰ ਇੰਦਰਜੀਤ ਸਿੰਘ ਨਾਮ ਦੇ ਬੰਦੇ ਦੀ ਜਿਹੜੀ ਹੈਗੀ ਡੈੱਡ ਬਾਡੀ ਉੱਥੇ ਮਿਲੀ ਉਹਦੇ ਘਰ 'ਚ। ਔਰ ਇਹ ਵੀ ਇੱਕ ਕੰਪਲੀਟਲੀ ਬਲਾਈਂਡ ਮਰਡਰ ਕੇਸ ਸੀ, ਜਿਹਦੇ 'ਚ ਇੰਦਰਜੀਤ ਸਿੰਘ ਆਪਣੇ ਘਰੇ ਮੰਜੇ ਤੇ ਸੀ ਔਰ ਉਹਦੇ ਸਿਰ ਤੇ ਇੱਕ ਵੂੰਡ ਸੀ। ਤਾਂ ਉਹ 'ਚ ਵੀ ਸਾਡੀ ਟੀਮਾਂ ਉੱਥੇ ਪਹੁੰਚੀ, ਸਾਰੇ ਸੀਨੀਅਰ ਆਫੀਸਰਸ, ਐਸਪੀਡੀ ਸਾਹਿਬ, ਡੀਐਸਪੀ ਫਰੀਦਕੋਟ, ਡੀਐਸਪੀਡੀ ਇੰਚਾਰਜ ਸੀਆਈਏ, ਐਸਐਚਓ ਸਦਰ ਫਰੀਦਕੋਟ, ਸਾਰੇ ਉੱਥੇ ਮੌਕੇ ਤੇ ਪਹੁੰਚੇ। ਔਰ ਜਦੋਂ ਉੱਥੇ ਡੌਗ ਸਕੁਆਡ ਦੀ ਹੈਲਪ ਨਾਲ ਔਰ ਸਾਡੀ ਫੋਰੈਂਸਿਕ ਐਨਾਲਿਸਿਸ ਦੀ ਹੈਲਪ ਨਾਲ ਜਦੋਂ ਸਾਇੰਟੀਫਿਕਲੀ ਉਹਦੀ ਇੰਜਰੀ ਦਾ ਇੱਕ ਪ੍ਰਾਈਮਾ ਫੇਸੀ ਐਨਾਲਿਸਿਸ ਕੀਤਾ ਗਿਆ, ਤਾਂ ਉਹਦੇ ਜਿਹੜੇ ਟੈਲ ਟੇਲ ਸਾਈਨਸ ਜਿਹਨੂੰ ਕਹਿੰਦੇ ਆ, ਤਫਤੀਸ਼ ਪ੍ਰੋਪਰ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਕਿ ਇਹ ਇੱਕ ਫਾਇਰ ਆਰਮ ਇੰਜਰੀ ਹੋ ਸਕਦੀ ਹੈ। ਉਸ ਤੋਂ ਬਾਅਦ ਫਿਰ ਜਦੋਂ ਸਾਰੇ ਸਸਪੈਕਟਸ ਔਰ ਇੱਕ ਇੱਕ ਬੰਦੇ ਨੂੰ ਜਦੋਂ ਪੁੱਛ ਗਿੱਛ ਉਹਨਾਂ ਦੀ ਸਟਾਰਟ ਕੀਤੀ ਗਈ ਔਰ ਟੈਕਨੀਕਲ ਐਨਾਲਿਸਿਸ ਜਦੋਂ ਹੋਇਆ ਮੋਬਾਈਲ ਡਿਵਾਈਸਿਸ ਦਾ, ਤਾਂ ਫਿਰ ਉਹ 'ਚ ਤਿੰਨ ਜਿਹੜੇ ਦੋਸ਼ੀ ਹੈ ਉਹਨਾਂ ਦਾ ਰੋਲ ਸਾਹਮਣੇ ਆਇਆ। ਮਨਪ੍ਰੀਤ ਕੌਰ, ਜਿਹੜੀ ਕਿ ਵਿਕਟਿਮ ਮਰਨ ਵਾਲੇ ਦੀ ਵਾਈਫ, ਰਵਿੰਦਰ ਸਿੰਘ ਉਰਫ ਸੁੱਖਾ ਔਰ ਤੇਜ ਸਿੰਘ। ਤੇਜ ਸਿੰਘ ਮਰਨ ਵਾਲੇ ਦਾ ਸਹੁਰਾ ਹੈ। ਇਹਦੇ 'ਚ ਮੰਤਵ ਇਹ ਸੀ ਕਿ ਮਨਪ੍ਰੀਤ ਕੌਰ ਦੇ ਇਲਿਸਿਟ ਰਿਲੇਸ਼ਨ ਸੀ ਰਵਿੰਦਰ ਕੁਮਾਰ ਉਰਫ ਸੁੱਖਾ, ਜਿਹੜਾ ਕਿ ਤੀਜਾ ਐਕਿਊਜ਼ਡ ਹੈ, ਉਹਦੇ ਨਾਲ। ਔਰ ਇਹਨਾਂ ਨੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹਨੇ ਆਪਣੇ ਮਨਪ੍ਰੀਤ ਕੌਰ ਨੇ ਆਪਣੇ ਫਾਦਰ ਨਾਲ ਵੀ ਡਿਸਕਸ ਕੀਤਾ, ਤੇਜ ਸਿੰਘ ਨਾਲ, ਔਰ ਇੱਕ ਪ੍ਰੋਪਰ ਤਰੀਕੇ ਨਾਲ ਇੱਕ ਮੋਟਰਸਾਈਕਲ ਤੇ ਤੇਜ ਸਿੰਘ ਔਰ ਰਵਿੰਦਰ ਕੁਮਾਰ ਸੁੱਖਾ ਉੱਥੇ ਗਏ ਰਾਤੀ ਔਰ ਤੇ ਉਹਦਾ ਮਰਡਰ ਕਰਤਾ। ਇਹ ਜਿਹੜਾ ਵੈਪਨ ਹੈ, ਇਹ ਰਵਿੰਦਰ ਕੁਮਾਰ ਉਰਫ ਸੁੱਖੇ ਦਾ ਨਜਾਇਜ਼ ਵੈਪਨ ਹੈ। ਉਹਨੇ ਪੁਆਇੰਟ ਬਲੈਂਕ ਰੇਂਜ ਤੇ ਉਹਦੇ ਸਿਰ ਤੇ ਫਾਇਰ ਕੀਤਾ, ਜਿਸ ਸੇ ਉਸਕੀ ਮੌਕੇ ਤੇ ਹੀ ਡੈਥ ਹੋ ਗਈ। ਇਹ 'ਚ ਵੀ FIR number 168 dated 8/7/2025 register ਹੋਈ under section 103 and 61(2) BNS and 25, 54, 59 Arms Act। ਦੋਸ਼ੀ ਅਰੈਸਟਡ ਹੈਗੇ ਰਵਿੰਦਰ ਕੁਮਾਰ ਉਰਫ ਸੁੱਖਾ, ਤੇਜ ਸਿੰਘ ਔਰ ਮਨਪ੍ਰੀਤ ਕੌਰ। ਤਾਂ ਇਹ ਕੇਸ ਵੀ ਜਿਹੜਾ ਇੱਕ ਕੰਪਲੀਟਲੀ ਬਲਾਈਂਡ ਕੇਸ ਸੀ ਔਰ ਕਾਫੀ ਇੱਕ ਸੈਂਸੇਸ਼ਨਲ ਕੇਸ ਸੀ, ਉਹਨੂੰ ਵੀ ਫਰੀਦਕੋਟ ਪੁਲਿਸ ਨੇ ਟਾਈਮਲੀ ਉਹਨੂੰ ਟਰੇਸ ਕੀਤਾ। ਜਿਹੜਾ ਤੀਜਾ ਕੇਸ ਹੈ, ਉਹ ਨਾਨਕਸਰ ਬਸਤੀ ਫਰੀਦਕੋਟ ਦਾ ਕੇਸ ਹੈ, ਜਿਹਦੇ 'ਚ ਰਜਨੀ ਉਰਫ ਰਾਜਵੀਰ ਕੌਰ ਦਾ ਮਰਡਰ ਹੋਇਆ, ਜਿਹਦੀ ਸੂਚਨਾ ਸਾਨੂੰ ਕੱਲ੍ਹ ਮਿਲੀ। ਔਰ ਇਹ 'ਚ ਵੀ ਕੁਝ ਹੀ ਘੰਟਿਆਂ 'ਚ, 5-6 ਘੰਟਿਆਂ 'ਚ ਹੀ ਐਸਐਚਓ ਸਿਟੀ 2 ਫਰੀਦਕੋਟ ਦੀ ਟੀਮ ਔਰ ਲੈਡ ਬਾਏ ਡੀਐਸਪੀ ਫਰੀਦਕੋਟ, ਉਹਨਾਂ ਨੇ ਦੋਸ਼ੀ ਰਸ਼ਪਾਲ ਸਿੰਘ ਨੂੰ ਕਾਬੂ ਕੀਤਾ। ਔਰ ਇਹ 'ਚ ਰਸ਼ਪਾਲ ਸਿੰਘ ਜੋ ਹੈ ਉਹ ਰਾਜਵੀਰ ਕੌਰ ਮ੍ਰਿਤਕ ਉਹਦਾ ਹਸਬੈਂਡ ਹੈ। ਇਹਨਾਂ ਦਾ ਮੈਟਰੀਮੋਨੀਅਲ ਡਿਸਪਿਊਟ ਪੁਰਾਣਾ ਚੱਲਦਾ ਸੀ ਔਰ ਉਹਨੇ ਗੁੱਸੇ ਵਿੱਚ ਆ ਕੇ ਇਹਦਾ ਲੇਡੀ ਦਾ ਮਰਡਰ ਕੀਤਾ। FIR number 300 dated 9/7/25 under sections 103(1) BNS ਥਾਣਾ ਸਿਟੀ ਫਰੀਦਕੋਟ ਰਜਿਸਟਰ ਕੀਤੀ ਗਈ ਹੈ।